ਅੱਜ ਤੁਹਾਨੂੰ ਦਿਖਾਵਾਂਗੇ ਕਿ ਗੋਹੇ ਤੋਂ ਬਿਜਲੀ ਕਿਵੇਂ ਬਣਦੀ ਹੈ। ਇਹ ਬਿਜਲੀ ਭਾਜੀ ਕਿੰਨੀ ਕੁ ਫਿਰ ਪੈਦਾ ਕਰ ਦਿੰਦਾ ਹੈ ਤੁਹਾਡਾ ਸਿਸਟਮ ਜਿਹੜਾ? ਇਹ ਤਾਂ ਮੈਨੂੰ ਲੱਗਦਾ ਤੁਹਾਨੂੰ 600 ਯੂਨਿਟ ਵਾਲਾ ਵੀ ਚੱਕਰ ਨਹੀਂ ਹੈਗਾ ਜੇ, ਫਿਰ ਡਰ ਤੇ ਨਹੀਂ ਉਸ ਗੱਲ ਦਾ?
ਉਹ ਵੀ ਆਪਾਂ ਜੇ ਘਰ ਨੂੰ ਸਪਲਾਈ ਦਿੰਦੇ ਆ ਤਾਂ ਉਹ ਵੀ ਕੰਟਰੋਲ ਕਰ ਸਕਦੇ ਆਪਾਂ।
ਠੀਕ ਹੈ।
ਆਪਾਂ ਘਰ ਨੂੰ ਸਪਲਾਈ ਦੇ ਰਹੇ ਹਾਂ।
ਹਾਂ।
ਪਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਅੱਗੇ ਸਾਡਾ 2 ਲੱਖ ਦਾ ਡੀਜ਼ਲ ਲੱਗ ਜਾਂਦਾ ਸੀ ਸਾਲ 'ਚ।
ਅੱਛਾ ਜੀ।
2 ਤੋਂ ਲੱਗ ਕੇ 3 ਲੱਖ ਡੀਜ਼ਲ ਲੱਗਦਾ ਸੀ। ਡੀਜ਼ਲ ਦਾ ਖਰਚਾ ਜਿਹੜਾ ਸਾਡਾ ਉਹ ਬਿਲਕੁਲ ਜ਼ੀਰੋ ਹੋ ਗਿਆ, ਜਿੱਥੇ ਬਿੱਲ ਫ੍ਰੀ ਹੋਇਆ।
ਚੱਲਦੇ ਨੇ ਇਹਦੇ ਉੱਤੇ ਪੂਰੇ ਜੀ?
AC ਚੱਲਦੇ, ਬਿਲਕੁਲ ਚੱਲਣ ਡੇ, AC ਚੱਲਣ ਡੇ, ਪੱਖੇ ਚੱਲਣ ਡੇ ਆ, ਫਰਿੱਜਾਂ ਸਾਰੀਆਂ। ਸਾਨੂੰ ਬੱਤੀ ਦਾ ਕੋਈ ਫਿਕਰ ਨਹੀਂ ਹੁਣ ਕਿ ਹਨੇਰੀ ਆ ਜਾਣੀ ਜਾਂ ਕੱਟ ਲੱਗ ਜਾਣਾ। ਇਹਦਾ ਸਾਡਾ ਬਿਲਕੁਲ ਚਿੰਤਾ ਮੁਕਤ।
ਕਿੰਨੀ ਕੁ ਐਵਰੇਜ ਦਿੰਦਾ 1 ਘੰਟੇ ਦਾ, ਕਿੰਨਾ ਡੀਜ਼ਲ ਹੈ? ਫਿਰ ਉਹ ਖਰਚੇ ਦੇ ਅੰਕੜੇ ਕੱਢਣੇ ਹੋਣ ਤਾਂ ਕਿੰਨਾ ਕੁ ਫਰਕ ਹੈਗਾ ਫਿਰ ਇਹਦਾ ਇਹ ਫ੍ਰੀ ਵਾਲੇ ਕੰਮ 'ਚ?
ਇਹ ਲਗਭਗ 4 ਤੋਂ 5 ਹਜ਼ਾਰ ਦਾ ਡੀਜ਼ਲ ਡੇਲੀ ਦਾ।
ਕਿੰਨੇ ਕੁ ਜੇ ਗੈਸ ਸਿਲੰਡਰਾਂ ਦੇ ਤੌਰ ਦੇ ਉੱਤੇ ਵਰਤੀਏ ਤਾਂ ਕਿੰਨੇ ਕੁ ਪਿੰਡ ਦੇ ਲੋਕਾਂ ਨੂੰ ਫਿਰ ਇੱਥੋਂ ਗੈਸ ਜਾ ਸਕਦੀ ਜੇ ਉਹ ਪਾਸੇ ਨੂੰ ਵਰਤੀਏ?
ਇਹ 200 ਘਰ ਇਹ ਕੋਲੋਂ ਇਹ ਗੈਸ।
ਕਿੰਨੇ ਕੁ ਇਹਦੀ ਪਾਵਰ ਹੈਗੀ ਹੈ?
ਇਹਦੀ 15 ਕਿਲੋ ਵਾਟ ਇਹਦੀ ਪਾਵਰ ਆ।
ਠੀਕ ਹੈ।
ਆਪਾਂ 12 ਤੋਂ ਲੈ ਕੇ 13 ਕਿਲੋ ਵਾਟ ਤੇ ਲੋਡ ਪਾਈ।
ਬੀਬੀਆਂ ਤਾਂ ਖੁਸ਼ ਹੋਣਗੀਆਂ ਹੁਣ ਤਾਂ ਬਿੱਲ ਵਾਲਾ ਥੋੜਾ ਜਿਹਾ ਘਟ ਗਿਆ ਰੇਟ।
ਬਿਲਕੁਲ ਜੀ, ਉਹ ਮਤਲਬ ਕਿ 24 ਘੰਟੇ AC ਚੱਲਣ ਡੇ, ਬੰਦ ਹੀ ਨਹੀਂ ਕਰਦੇ ਪਏ। ਜਦੋਂ ਇਹ ਚੱਲ ਪੈਣਾ, AC ਚੱਲ ਪੈਣਾ।
ਹੁਸ਼ਿਆਰਪੁਰ ਦੇ ਪਿੰਡ ਭਾਗਣਾ ਦੇ ਵਿੱਚ ਮੌਜੂਦ ਆ ਤੇ ਭਾਗਣਾ ਪਿੰਡ ਦੇ ਵਿੱਚ ਸਰਦਾਰ ਹਰਦੀਪ ਸਿੰਘ ਹੁਣਾਂ ਦੇ ਵੱਲੋਂ ਇਹ ਪੂਰਾ ਸਿਸਟਮ ਲਗਾਇਆ ਗਿਆ ਹੈ, ਜਿੱਥੇ ਇੱਕ ਪਾਸੇ ਡੇਅਰੀ ਫਾਰਮਿੰਗ ਦਾ ਧੰਦਾ ਕਰ ਰਹੇ ਨੇ ਤਾਂ ਉਸੇ ਹੀ ਗਾਵਾਂ ਦੇ ਗੋਹੇ ਤੋਂ ਉਹ ਬਿਜਲੀ ਵੀ ਤਿਆਰ ਕਰ ਰਹੇ ਨੇ। ਤਾਂ ਕਿਵੇਂ ਸਾਰਾ ਪ੍ਰੋਜੈਕਟ ਚੱਲਦਾ ਹੈ, ਕਿਵੇਂ ਇਹਦੀ ਵਰਕਿੰਗ ਹੈਗੀ ਹੈ, ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਬਾਈ ਜੀ ਧੰਨਵਾਦ ਸਮਾਂ ਦੇਣ ਦੇ ਲਈ ਬਹੁਤ ਬਹੁਤ।
ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਜਲੰਧਰ ਤੋਂ ਉਚੇਚੇ ਚੱਲ ਕੇ ਇੱਥੇ ਆਏ ਹੋ।
ਅੱਛਾ ਭਾਈ, ਬੜਾ ਵਧੀਆ ਤੁਸੀਂ ਜੁਗਾੜ ਲਾ ਦਿੱਤਾ, ਗੋਹੇ ਤੋਂ ਬਿਜਲੀ ਬਣਾਉਣੀ ਸ਼ੁਰੂ ਕਰ ਦਿੱਤੀ, ਕਿਵੇਂ ਸੰਭਵ ਹੈ ਜੀ ਇਹ?
ਇਹ ਇੱਕ ਪ੍ਰੋਜੈਕਟ ਵੈਸੇ ਤੇ ਇੰਡੀਆ 'ਚ ਪਹਿਲਾਂ ਚੱਲਦੇ ਸੀ ਗੋਬਰ ਗੈਸ।
ਅੱਛਾ ਜੀ।
ਪਰ ਇਹ ਇੱਕ ਨੈਸਲੇ ਵਧੀਆ ਨਵੇਂ ਤਰ੍ਹਾਂ ਦਾ ਪ੍ਰੋਜੈਕਟ ਲੈ ਕੇ ਆਇਆ। ਇਹ ਨੈਸਲੇ ਨੇ ਸਾਨੂੰ 34-35 ਲੱਖ ਦਾ ਪ੍ਰੋਜੈਕਟ ਜਿਹੜਾ ਗਿਫਟ ਕੀਤਾ ਆ।
ਅੱਛਾ।
ਹਾਂਜੀ, ਇਹਦੇ ਵਿੱਚ ਇਹਦਾ ਪ੍ਰੋਸੈਸ ਇਹੋ ਹੀ ਹੈ ਕਿ ਜਿਹੜਾ ਗਾਈਆਂ ਦਾ ਗੋਹਾ ਆ, ਉਹ ਘੁਲ ਕੇ ਇੱਧਰ ਆ ਜਾਣਾ।
ਅੱਛਾ ਜੀ।
ਇਹ ਬਾਅਦ ਚ ਆਹ ਟਿਊਬਾਂ 'ਚ ਚੱਲ ਜਾਣਾ। ਹਾਂ। ਉਸ ਤੋਂ ਬਾਅਦ 'ਚ ਇਹ ਤੇ ਗੈਸ ਬਣਨੀ ਹੈ, ਗੈਸ ਬਣਨੀ ਹੈ ਮੀਥੇਨ ਐਂਡ ਹਾਈਡਰੋਜਨ ਸਲਫਾਈਡ।
ਅੱਛਾ ਜੀ, ਠੀਕ ਹੈ। ਉਹਦੇ ਨਾਲ ਫਿਰ ਤੁਹਾਡਾ ਅੱਗੇ ਜਨਰੇਟਰ ਵਰਕਿੰਗ ਕਰਦਾ ਹੈ?
ਉਹ ਜਨਰੇਟਰ ਵਰਕਿੰਗ ਕਰੇਗਾ।
ਮੈਂ ਚਾਹੂੰਗਾ ਆਪਾਂ ਭਾਈ ਥੋੜਾ ਜਿਹਾ ਪ੍ਰੋਸੈਸ ਦੱਸੀਏ, ਕਿਵੇਂ ਤੁਹਾਡਾ ਤੁਸੀਂ ਸਿਸਟਮ ਨੂੰ ਇਹਨੂੰ ਫਿੱਟ ਕੀਤਾ ਹੋਇਆ, ਕਿਵੇਂ ਕਿੱਧਰੋਂ ਗੋਹਾ ਆ ਰਿਹਾ, ਕਿਵੇਂ ਪਾਈਪਾਂ ਪਾਈਆਂ ਨੇ, ਥੋੜਾ ਜਿਹਾ ਸਮਝਾਇਓ ਭਾਈ ਵਿਸਥਾਰ ਦੇ ਵਿੱਚ ਕਿਵੇਂ ਹੈਗਾ ਸਿਸਟਮ ਜੀ।
ਆੜੀ ਵੱਡੀ ਪਾਈਪ ਆ, ਇਹ ਫਾਰਮ ਤੋਂ ਆ ਰਹੀ ਹੈ।
ਅੱਛਾ ਜੀ।
ਇਹ ਗੋਹਾ ਆ ਰਿਹਾ, ਪਰ ਗੋਹੇ ਨੂੰ ਘੋਲਣ ਵਾਸਤੇ ਇਸ ਗੋਬਰ ਗੈਸ ਦਾ ਹੀ ਪਾਣੀ ਵਾਪਸ ਜਾ ਰਿਹਾ।
ਅੱਛਾ ਜੀ, ਠੀਕ ਹੈ।
ਉਸ ਪਾਣੀ ਨਾਲ ਘੁਲ ਕੇ ਗੋਹਾ ਦੁਬਾਰਾ ਚ ਆ ਰਿਹਾ।
ਠੀਕ ਹੈ।
ਇਹ ਮੋਟਰ ਦੁਬਾਰਾ ਉਹਦੇ ਵਿੱਚ ਲਿਕੁਇਡ ਹੈ, ਉਹ ਚ ਬਣਾਇਆ ਜਾ ਚੁਬੱਚਾ, ਉਹ ਚ ਪਾ ਰਹੀ ਹੈ।
ਠੀਕ ਹੈ।
ਉਹ ਤੋਂ ਥੱਲੇ ਟਿਊਬਾਂ 'ਚ ਜਾ ਰਿਹਾ।
ਅੱਛਾ, ਠੀਕ ਹੈ।
ਇਸ ਤੋਂ ਪਹਿਲਾਂ ਜਿਹੜਾ ਹੁੰਦਾ ਸੀ, ਉਹ ਹੱਥ ਨਾਲ ਘੋਲਣਾ ਪੈਂਦਾ ਸੀ, ਛੋਟੇ ਜਿਹੜੇ ਗੋਬਰ ਗੈਸ ਸੀਗੇ।
ਠੀਕ ਹੈ।
ਇਹ ਹੁਣ ਕਿਤੇ ਹੱਥ ਨਾਲ ਕੰਮ ਕੋਈ ਨਹੀਂ, ਸਾਰਾ ਮਸ਼ੀਨਰੀ ਦਾ ਕੰਮ ਹੀ ਹੈ। ਸਾਰਾ ਜਿਹੜੇ ਆ ਬਟਨ ਲੱਗੇ ਆ, ਇੱਥੋਂ ਸਾਰਾ ਕੰਮ ਹੋਣਾ ਆ।
ਹਾਂ। ਅੱਛਾ ਜੀ।
ਇੱਥੋਂ ਸਾਰੀਆਂ ਮੋਟਰਾਂ ਬੰਦ ਹੋ ਜਾਣੀਆਂ।
ਅੱਛਾ ਜੀ।
ਗੋਹਾ ਘੋਲਣ ਵਾਲੀ ਮੋਟਰ ਉਹ ਬੰਦ ਹੋ ਗਈ।
ਇਹ ਕਹਿ ਸਕਦੇ ਪਰਲੇ ਪਾਸੇ ਗਾਵਾਂ ਦਾ ਗੋਹਾ ਡੇਅਰੀ ਦੇ ਵਿੱਚ, ਉਹ ਉਧਰੋਂ ਪਾਈਪਾਂ ਰਾਹੀਂ ਇੱਥੇ ਆ ਰਿਹਾ।
ਇੱਥੇ ਆ ਰਿਹਾ, ਸਾਰਾ ਇੱਥੇ ਆ ਰਿਹਾ।
ਠੀਕ ਹੈ, ਇਹ ਫਿਰ ਇੱਥੇ ਇਹਨੂੰ ਘੋਲ ਕੇ ਉੱਪਰ ਪਰਲੇ ਟੈਂਕ ਦੇ ਵਿੱਚ ਸੁੱਟ ਰਹੀ ਹੈ।
ਹਾਂ, ਪਰਲੇ ਟੈਂਕਰ ਚੋਂ ਪਾਇਆ ਕੇ ਤੇ ਆਹ ਟਿਊਬਾਂ 'ਚ ਜਾ ਰਿਹਾ।
ਅੱਛਾ ਜੀ।
ਇਹ ਜਿਹੜੀਆਂ ਵੱਡੀਆਂ ਟਿਊਬਾਂ ਬਣੀਆਂ
ਹਾਂਜੀ, ਆਹ ਜਿਹੜੀਆਂ ਟਿਊਬਾਂ 'ਚ ਜਾ ਰਿਹਾ ਇੱਥੇ ਇੱਧਰੋਂ ਇਹਨਾਂ ਟਿਊਬਾਂ 'ਚ ਜਾ ਰਿਹਾ। ਟਿਊਬਾਂ 'ਚ ਪਰੇ ਇੱਕ ਵੱਡਾ ਖੱਡਾ ਬਣਿਆ।
ਅੱਛਾ ਜੀ।
ਜਿਸਦਾ 90 ਟੈਂਕਰ ਜਿਹ 'ਚ ਮਾਲ ਆਉਂਦਾ ਆ।
ਅੱਛਾ।
ਉਹ ਉਹਦੇ ਵਿੱਚ ਸਾਰਾ ਚੱਲ ਜਾਣਾ।
ਠੀਕ ਹੈ।
ਤੇ ਅਸੀਂ ਇਸ ਤੋਂ ਵਾਪਸ ਪਾਣੀ ਜਾ ਰਿਹਾ।
ਅੱਛਾ ਜੀ।
ਜਿਹੜਾ ਗੋਹਾ ਘੋਲ ਕੇ ਆਉਂਦਾ, ਉਸ ਤੋਂ ਬਾਅਦ ਅਸੀਂ ਕੀ ਕਰਦੇ ਕਿ ਇਹੋ ਹੀ ਪਾਣੀ ਜਿਹੜਾ ਆ, ਆਪਾਂ ਇੰਟਰਗਰਾਉਂਡ ਆ ਇੱਥੇ ਆ ਸਾਡੇ ਨਾਲ ਨਾਲ ਹੀ ਫਾਰਮ ਦੇ।
ਠੀਕ ਹੈ।
ਉਹ ਚ ਆਪਾਂ ਜਿੱਦਣ ਇਹ ਪੂਰਾ ਭਰ ਗਿਆ, ਉਦਣ ਅਸੀਂ ਉਹਨੂੰ ਚਲਾ ਦਈਦਾ ਆ।
ਅੱਛਾ ਜੀ।
ਉਹ ਚ ਪਾ ਜਾਣਾ।
ਠੀਕ ਹੈ।
ਨਾਲ 10% ਪਾਣੀ ਇਹ ਜਾਂਦਾ ਆ, 90% ਮੋਟਰ ਦਾ ਹੋ ਜਾਂਦਾ ਆ।
ਠੀਕ ਹੈ।
ਪੂਰੇ ਖੇਤ ਨੂੰ ਪਾਣੀ ਲੱਗ ਜਾਂਦਾ।
ਅੱਛਾ, ਇਹ ਤਾਂ ਮਤਲਬ ਕਹਿਣ ਦਾ ਭਾਵ ਇੱਧਰੋਂ ਤੁਸੀਂ ਬਿਜਲੀ ਪੈਦਾ ਕਰ ਰਹੇ ਹੋ, ਫਿਰ ਬਚਾ ਜਿਹੜਾ ਗੋਹੇ ਦਾ ਰਹਿੰਦ ਖੂੰਹਦ ਹੈਗੀ ਆ, ਉਹ ਤੋਂ ਤੁਸੀਂ ਖਾਦ ਦੇ ਰੂਪ 'ਚ ਉਹਨੂੰ ਖੇਤਾਂ 'ਚ ਵਰਤ ਰਹੇ ਹੋ।
ਬਿਲਕੁਲ ਖਾਦ ਦੇ ਰੂਪ ਦੇ ਵਿੱਚ ਵਰਤ ਰਹੇ ਆ। ਔਰ ਅੱਗੇ ਇੱਥੇ 4 ਕਨਾਲਾ ਜਗ੍ਹਾ ਜਿਹੜੀ ਬਿਲਕੁਲ ਵੇਸਟ ਹੋ ਗਈ ਸੀਗੀ।
ਅੱਛਾ।
ਜਿਹੜੀ ਬਿਲਕੁਲ ਵੇਸਟ ਸੀਗੀ, ਜਿਹੜੀ ਕਿ ਕਿਸੇ ਕੰਮ 'ਚ ਨਹੀਂ ਸੀਗੀ ਆ ਰਹੀ।
ਅੱਛਾ।
ਸਾਨੂੰ ਗੋਹਾ ਮੈਨੇਜ ਕਰਨਾ ਬਹੁਤ ਔਖਾ ਸੀਗਾ।
ਠੀਕ ਹੈ।
ਇਹਦੇ ਨਾਲ ਬਹੁਤ ਜ਼ਿਆਦਾ ਗੋਹੇ ਨੂੰ ਮੈਨੇਜ ਕਰਨਾ ਬਹੁਤ ਈਜੀ ਹੋ ਗਿਆ।
ਉਹ ਸਾਰਾ ਤੁਹਾਡੇ ਕੰਮ ਹੀ ਆ ਰਿਹਾ ਗੋਹਾ ਵੀ।
ਬਿਲਕੁਲ ਜੀ, ਉਹ ਜਿਹੜਾ ਅਗਲੇ ਖੱਡੇ 'ਚ ਆਪਾਂ ਚੱਲਦੇ ਆਂ। ਅੱਛਾ ਜੀ, ਆ ਜਾਓ।
ਹਾਂ।
ਤੇ ਆ ਇਹ ਜਿਹੜਾ ਖੱਡਾ ਬਣਿਆ ਜਿਹੜਾ, ਇਹ ਆਪਾਂ ਉਹ 8-9 ਵਾਰੀ ਪਿਛਲੇ 4 ਮਹੀਨੇ 'ਚ ਵਿਹਲਾ ਕਰ ਚੁੱਕੇ ਇਹਨੂੰ।
ਹਾਂਜੀ, ਅੱਛਾ।
ਹਾਂਜੀ।
ਇਹ ਖਾਦ ਤੁਸੀਂ ਵਰਤ ਰਹੇ ਇਹਨੂੰ ਐਜ਼ ਏ ਖਾਦ?
ਬਿਲਕੁਲ, ਮੈਂ ਦੁਬਾਰਾ ਰਿਪੀਟ ਕਰਦਾ, ਇਹਨੂੰ 8-9 ਵਾਰੀ ਆਪਾਂ ਇਹਨੂੰ ਖਾਲੀ ਕਰ ਚੁੱਕੇ ਆ।
ਹਾਂ।
ਇਹ ਐਦਾਂ ਹੀ ਜਿਹੜਾ ਗੋਹਾ ਥੱਲੇ ਬਹੀ ਜਾਂਦਾ, ਪਾਣੀ ਉਹ ਪੰਪ ਤੱਕ ਅੱਪੜ ਜਾਂਦਾ, ਪਾਣੀ ਦੁਬਾਰਾ ਫੇਰ ਖੇਤ ਨੂੰ ਜਾ ਰਿਹਾ ਸਾਰਾ।
ਠੀਕ ਹੈ।
ਜਿਹੜਾ ਖਾਦ ਦੇ ਰੂਪ ਬਿਲਕੁਲ ਨਹੀਂ ਜਾ ਰਹੀ।
ਚੀਜ਼ ਵੀ ਵੇਸਟੇਜ ਨਹੀਂ ਹੈਗੀ ਇੱਥੇ। ਠੀਕ ਹੈ। ਇਹ ਬਿਜਲੀ ਭਾਜੀ ਕਿੰਨੀ ਕੁ ਫਿਰ ਪੈਦਾ ਕਰ ਦਿੰਦਾ ਹੈ ਤੁਹਾਡਾ ਸਿਸਟਮ ਜਿਹੜਾ ਪਲਾਂਟ ਲੱਗਾ ਹੋਇਆ?
12 ਘੰਟੇ ਐਵਰੇਜ ਇਹ ਚੱਲਣ ਡਿਆ।
ਅੱਛਾ, ਜਨਰੇਟਰ ਤੁਹਾਡਾ 12 ਘੰਟੇ ਚੱਲ ਜਾਂਦਾ ਇਸ ਗੈਸ ਨਾਲ?
12 ਘੰਟੇ ਚੱਲਦਾ ਪਿਆ ਆ। ਇਲੈਕਟ੍ਰਿਸਿਟੀ ਦਾ ਜਿਹੜਾ ਬਿੱਲ ਆ ਉਹ 40,000 ਆਉਣਾ ਸੀ, ਜਿਹੜਾ ਕਿ 10,000 ਆਇਆ।
ਕਿਆ ਬਾਤ ਹੈ! ਇਹ ਤਾਂ ਮੈਨੂੰ ਲੱਗਦਾ ਤੁਹਾਨੂੰ 600 ਯੂਨਿਟ ਵਾਲਾ ਵੀ ਚੱਕਰ ਨਹੀਂ ਹੈਗਾ ਜੇ, ਫਿਰ ਡਰ ਤੇ ਨਹੀਂ ਉਸ ਗੱਲ ਦਾ ਰਹਿੰਦਾ?
ਉਹ ਤੇ ਚੱਕਰ ਇੱਕ ਅਲੱਗ ਮੈਟਰ ਹੈ।
ਹਾਂ।
ਤੇ ਉਹ ਵੀ ਆਪਾਂ ਜੇ ਘਰ ਨੂੰ ਸਪਲਾਈ ਦਿੰਦੇ ਆ ਤਾਂ ਉਹ ਵੀ ਕੰਟਰੋਲ ਕਰ ਸਕਦੇ ਆਪਾਂ।
ਠੀਕ ਹੈ।
ਆਪਾਂ ਘਰ ਨੂੰ ਸਪਲਾਈ ਦੇ ਰਹੇ ਹਾਂ।
ਹਾਂ।
ਪਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਅੱਗੇ ਸਾਡਾ 2 ਲੱਖ ਦਾ ਡੀਜ਼ਲ ਲੱਗ ਜਾਂਦਾ ਸੀ ਸਾਲ 'ਚ।
ਅੱਛਾ ਜੀ।
2 ਤੋਂ ਲੱਗ ਕੇ 3 ਲੱਖ ਡੀਜ਼ਲ ਲੱਗਦਾ ਸੀ। ਡੀਜ਼ਲ ਦਾ ਖਰਚਾ ਜਿਹੜਾ ਸਾਡਾ ਉਹ ਬਿਲਕੁਲ ਜ਼ੀਰੋ ਹੋ ਗਿਆ, ਜਿੱਥੇ ਬਿੱਲ ਫਰੀ ਹੋਇਆ।
ਅੱਛਾ।
ਕਿਉਂਕਿ ਜਦੋਂ ਆਪਾਂ ਇਹਦੀਆਂ ਟਿਊਬਾਂ ਆ, ਜਦੋਂ ਅਸੀਂ ਚਲਾਈ ਜਾਂਦੇ ਹਾਂ ਨਾ ਜਨਰੇਟਰ 12 ਘੰਟੇ, ਪਰ ਫੇਰ ਵੀ ਆਪਾਂ 4 ਘੰਟੇ ਦੀ ਗੈਸ 5 ਘੰਟੇ ਦੀ ਇਹ 'ਚ ਜਮ੍ਹਾਂ ਰੱਖੀ ਦੀ ਏ।
ਹਾਂ। ਅੱਛਾ।
ਐਮਰਜੈਂਸੀ ਕੋਈ ਹਨੇਰੀ ਆ ਗਈ, ਕਿਤੇ ਬੱਤੀ ਚਲ ਗਈ, ਫਿਰ ਸਾਨੂੰ ਜਨਰੇਟਰ ਨਾ ਚਲਾਉਣਾ ਪਏ।
ਹਾਂ। ਉਹ ਹੁਣ ਤੁਸੀਂ ਘਰੇ ਵੀ ਜਨਰੇਟਰ ਵਰਤਦੇ ਹੋ ਤੇ ਤੁਹਾਨੂੰ ਤੇਲ ਤੂਲ ਵਾਲਾ ਖਰਚਾ ਮੁੱਕ ਗਿਆ ਉਹ ਵੀ।
ਹਾਂ, ਪਿੱਛੇ ਜੇ ਇੱਕ ਦਿਨ ਹਨੇਰੀ ਆਈ ਸੀ ਤੇ ਲਾਈਟ ਘੱਟ ਜਾਂਦੀ ਘਰ ਦੀ, ਉਦੋਂ ਚੱਲ ਗਈ ਸੀ, ਤਾਂ ਆਪਾਂ ਪੂਰੀ ਰਾਤ ਇਹ ਚਲਾਇਆ ਜੀ।
ਹਾਂ। ਹਾਂ। ਕਿਆ ਬਾਤ ਹੈ!
AC ਚੱਲਦਾ ਰਿਹਾ, ਕੋਈ ਪ੍ਰੋਬਲਮ ਨਹੀਂ ਆਈ।
ਉਦੋਂ ਤੇ ਕੋਈ ਫਿਕਰ ਵੀ ਨਹੀਂ ਹੋਣਾ ਵੀ ਜਦੋਂ ਤੇਲ ਮੁੱਕ
ਸਾਨੂੰ ਬੱਤੀ ਦਾ ਕੋਈ ਫਿਕਰ ਨਹੀਂ ਹੁਣ ਕਿ ਹਨੇਰੀ ਆ ਜਾਣੀ ਜਾਂ ਕੱਟ ਲੱਗ ਜਾਣਾ, ਇਹਦਾ ਸਾਡਾ ਬਿਲਕੁਲ ਚਿੰਤਾ ਮੁੱਕ ਗਈ ਹੈ।
ਇਹ ਭਾਜੀ ਕਿੰਨੀ ਕਿੰਨੀ ਕੁ ਗੈਸ ਫਿਰ ਇਹਦੇ ਵਿੱਚ ਬਣ ਜਾਂਦੀ ਹੈ, ਜੇ ਆਪਾਂ ਗੱਲ ਕਰੀਏ ਐਵਰੇਜ ਮਹੀਨੇ ਦੀ, ਜਾਂ ਕਿੰਨੇ ਕੁ ਜੇ ਗੈਸ ਸਿਲੰਡਰਾਂ ਦੇ ਤੌਰ ਦੇ ਉੱਤੇ ਵਰਤੀਏ ਤਾਂ ਕਿੰਨੇ ਕੁ ਪਿੰਡ ਦੇ ਲੋਕਾਂ ਨੂੰ ਫਿਰ ਇੱਥੋਂ ਗੈਸ ਜਾ ਸਕਦੀ ਜੇ ਉਸ ਪਾਸੇ ਨੂੰ ਵਰਤੀਏ?
200 ਘਰ ਇਹ ਕੋਲੋਂ ਇਹ ਗੈਸ ਮੁੱਕ ਨਹੀਂ ਸਕਦੀ।
ਅੱਛਾ।
200 ਘਰ ਨੂੰ LPG ਦੀ ਲੋੜ ਨਹੀਂ ਪਏਗੀ ਜੇ ਆਪਾਂ ਘਰ ਨੂੰ ਸਪਲਾਈ ਦਈਏ ਤੇ।
ਕਿਆ ਬਾਤ ਹੈ!
ਬਾਕੀ ਜੇ ਆਪਾਂ ਪੂਰੇ ਪੰਜਾਬ ਦਾ ਅੰਕੜਾ ਲਈਏ ਤਾਂ ਅਰਬਾਂ ਖਰਬਾਂ ਦੀ ਜਿਹੜੀ ਗੈਸ ਹੈ ਜਿਹੜੀ ਉੱਡ ਕੇ ਹਵਾ 'ਚ ਜਾ ਰਹੀ ਹੈ, ਉਹ ਜਿਹੜੀ ਉਸ ਨੂੰ ਆਪਣੇ ਵਾਤਾਵਰਨ ਨੂੰ ਖਰਾਬ ਕਰ ਰਹੀ ਹੈ।
ਹਾਂ। ਹਾਂ।
ਇਹ ਜਿਹੜੀ 35 ਲੱਖ ਦੀ ਸਬਸਿਡੀ ਹੈ, ਇਹ ਨੈਸਲੇ ਦਾ ਸਾਨੂੰ ਦੇਣ ਦਾ ਹੀ ਮਕਸਦ ਇਹੋ ਹੈ ਕਿ ਆਪਾਂ ਮੀਥੇਨ ਗੈਸ ਨੂੰ ਕੰਟਰੋਲ ਕਿੱਦਾਂ ਕਰਨਾ।
ਠੀਕ ਹੈ, ਠੀਕ ਹੈ, ਠੀਕ ਹੈ। ਇਹਦੇ ਵਿੱਚ ਤੁਹਾਡਾ ਆਪਣਾ 1 ਰੁਪਈਏ ਦਾ ਕੋਈ ਖਰਚ ਨਹੀਂ ਲੱਗਾ। ਮੈਂ ਚਾਹੂੰਗਾ ਇੱਧਰ ਆ ਜਾਂਦੇ ਆਪਾਂ।
ਸਾਡਾ ਇਹ ਚ ਕੋਈ ਖਰਚ ਨਹੀਂ ਆਇਆ। ਬਿਲਕੁਲ 100% ਇਹ ਗਿਫਟ ਕੀਤਾ ਨੈਸਲੇ ਨੇ ਸਾਨੂੰ।
ਠੀਕ ਹੈ। ਕਿੰਨੀਆਂ ਗਾਈਆਂ ਹੈਗੀਆਂ ਭਾਈ ਤੁਹਾਡੇ ਕੋਲ?
ਸਾਡੇ ਕੋਲ 90 ਦੇ ਕਰੀਬ ਗਾਈਆਂ ਹੈਗੀਆਂ।
ਅੱਛਾ, ਉਹ ਫਿਰ ਦੁੱਧ ਵੀ ਨੈਸਲੇ ਹੀ ਚੱਕਦਾ ਸਾਰਾ ਜੀ?
ਬਿਲਕੁਲ ਨੈਸਲੇ ਚੱਕਦਾ ਆ, ਪਰ ਜਿਹੜਾ ਇਹ ਪਲਾਂਟ ਹੈ, ਇਹਦਾ ਸਾਡਾ ਐਗਰੀਮੈਂਟ ਹੋਇਆ 10 ਸਾਲ ਦਾ।
ਅੱਛਾ ਜੀ।
ਉਹ ਘਬਰਾਉਣ ਵਾਲੀ ਕੋਈ ਗੱਲ ਨਹੀਂ 10 ਸਾਲ, ਕਿਉਂਕਿ ਪਿਛਲੇ ਅਸੀਂ 13-14 ਸਾਲ ਤੋਂ ਅੱਗੇ ਨੈਸਲੇ ਨੂੰ ਲਗਾਤਾਰ ਰੂਟੀਨ ਨਾਲ ਦੁੱਧ ਪਾ ਰਹੇ ਹਾਂ। ਨੈਸਲੇ ਅੱਜ 9 ਲੱਖ ਲੀਟਰ ਦੁੱਧ ਲੈ ਰਿਹਾ। ਕੁਝ ਟਾਈਮ ਪਹਿਲਾਂ 22 ਲੱਖ ਲੈ ਰਿਹਾ ਸੀ। ਪਰ ਉਹਦਾ ਕਾਰਨ ਇਹ ਹੈ ਕਿ ਅੱਜ ਨੈਸਲੇ ਨੂੰ ਕੁਆਲਿਟੀ ਨਹੀਂ ਮਿਲ ਰਹੀ। ਜੇ ਅੱਜ ਨੈਸਲੇ ਨੂੰ ਕੁਆਲਿਟੀ ਮਿਲੇ ਤੇ ਨੈਸਲੇ ਜਿਹੜਾ ਆ ਉਹ ਦੁੱਧ ਵਧਾ ਸਕਦਾ।
ਹਾਂ। ਅੱਛਾ ਭਾਈ, ਜਿਵੇਂ ਹੁਣ ਤੁਹਾਡਾ 10 ਸਾਲ ਦਾ ਨੈਸਲੇ ਦੇ ਨਾਲ ਐਗਰੀਮੈਂਟ ਹੈਗਾ, ਕਈ ਵਾਰ ਪਸ਼ੂ ਨੂੰ ਪ੍ਰੋਬਲਮ ਆ ਜੇ, ਦੁੱਧ 'ਚ ਕੋਈ ਪ੍ਰੋਬਲਮ ਆ ਜੇ, ਐਂਟੀਬਾਇਓਟਿਕ ਦੀ ਕੋਈ ਕਿਸੇ ਤਰੀਕੇ ਦੇ ਕੋਈ ਦਿੱਕਤ ਆਵੇ, 35 ਲੱਖ ਰੁਪਏ ਨੈਸਲੇ ਨੇ ਇਹ ਪ੍ਰੋਜੈਕਟ ਤੁਹਾਨੂੰ ਦਿੱਤਾ ਗਿਫਟ, ਫਿਰ ਉਹਦਾ ਕੀ ਬਣੇਗਾ ਫਿਰ ਕੱਲ੍ਹ ਨੂੰ?
ਕੋਈ ਐਡੀ ਵੱਡੀ ਡਰਨ ਵਾਲੀ ਗੱਲ ਨਹੀਂ। ਐਂਟੀਬਾਇਓਟਿਕ ਦਾ ਤੇ ਉੱਲੀ ਦਾ ਜਿਹੜਾ ਰੌਲਾ ਆ, ਬਹੁਤ ਵੱਡਾ ਪੰਜਾਬ 'ਚ। ਕਿਸੇ ਟਾਈਮ ਨੈਸਲੇ 22 ਲੱਖ ਲੀਟਰ ਦੁੱਧ ਲੈ ਰਿਹਾ, ਅੱਜ 9 ਲੈ ਰਿਹਾ। ਉਹਦਾ ਕਾਰਨ ਇਹ ਹੈ ਕਿ ਨੈਸਲੇ ਕੋਲ ਆਹ ਦੋ ਚੀਜ਼ਾਂ ਕਰਕੇ ਦੁੱਧ ਨਹੀਂ ਪੂਰਾ ਹੋਣ ਡਿਆ। ਅੱਛਾ। ਪਰ ਨੈਸਲੇ ਕੁਆਲਿਟੀ ਨਾਲ ਸਮਝੌਤਾ ਬਿਲਕੁਲ ਨਹੀਂ ਕਰਨ ਡਿਆ। ਉਹਨੇ ਲੈਣਾ, ਉਹ ਅੱਜ ਵੀ 25 ਲੱਖ ਲੀਟਰ ਦੁੱਧ ਲੈਣ ਨੂੰ ਨੈਸਲੇ ਤਿਆਰ ਆ, ਪਰ ਉਹਨਾਂ ਕੋਲ ਕੁਆਲਿਟੀ ਨਹੀਂ ਮੇਨਟੇਨ ਹੋ ਰਹੀ। ਮੈਂ ਪੰਜਾਬ ਦੇ ਫਾਰਮਰਾਂ ਨੂੰ ਇੱਕ ਤੁਹਾਡੇ ਥਰੂ ਮੈਸੇਜ ਭੇਜਦਾ ਕਿ ਇਹ 'ਚ ਕੋਈ ਡਰਨ ਵਾਲੀ ਗੱਲ ਨਹੀਂ। ਮੈਂ ਪਿਛਲੇ 14 ਸਾਲ ਤੋਂ ਲਗਾਤਾਰ ਨੈਸਲੇ ਨੂੰ ਦੁੱਧ ਪਾ ਰਿਹਾ। ਅੱਛਾ। ਇੱਕ ਦੋ ਵਾਰੀ ਸੈਂਪਲ ਫੇਲ ਹੋਇਆ, ਸਿਰਫ ਉਹ ਵੀ ਲਾਈਟ ਚਲ ਗਈ ਸੀ ਤੇ ਮੁੰਡਿਆਂ ਕੋਲੋਂ ਜਨਰੇਟਰ ਨਹੀਂ ਚਲਾਇਆ ਗਿਆ। ਠੀਕ ਹੈ। ਨਹੀਂ ਤਾਂ ਅੱਜ ਤੱਕ ਕਦੀ ਸੈਂਪਲ ਉੱਲੀ ਕਰਕੇ ਤੇ ਐਂਟੀਬਾਇਓਟਿਕ ਕਰਕੇ ਅੱਜ ਤੱਕ ਸੈਂਪਲ ਆਪਣਾ ਫੇਲ ਨਹੀਂ ਹੋਇਆ।
ਠੀਕ ਹੈ, ਇਸ ਲਈ ਫਿਰ ਮੈਨੂੰ ਲੱਗਦਾ ਗਿਫਟ ਵੀ ਦਿੱਤਾ ਤੁਹਾਨੂੰ ਉਹਨਾਂ ਨੇ 35 ਲੱਖ ਵਾਲਾ।
35 ਲੱਖ ਦਾ ਇਹ ਆ, 15 ਲੱਖ ਦਾ ਪ੍ਰੋਜੈਕਟ ਹੁਣੇ ਇੱਕ ਜਨਰੇਟਰ ਉਧਰ ਕਿਰਲੋਸਕਰ ਦਾ ਡੀਜ਼ਲ ਵਾਲਾ ਵੀ ਨਿਊ ਰੱਖਤਾ ਉਹਨਾਂ ਨੇ। ਅੱਛਾ। ਨਾਲ ਉਹਨਾਂ ਨੇ ਨਾਲ ਸਾਨੂੰ ਪੈਕੋ ਇੱਕ ਨਵਾਂ ਦਿੱਤਾ। ਮਤਲਬ 50 ਲੱਖ ਰੁਪਇਆ ਉਹਨਾਂ ਨੇ ਆਹ 3 ਮਹੀਨੇ ਚ ਸਾਨੂੰ ਗਿਫਟ ਦੇ ਦਿੱਤਾ।
ਕਿਆ ਬਾਤ ਹੈ, ਬੜੀ ਚੰਗੀ ਗੱਲ ਹੈ। ਅੱਛਾ ਭਾਜੀ, ਇਹ ਹੁਣ ਜਿਹੜੀ ਇੱਥੇ ਬਿਜਲੀ ਬੁਜਲੀ ਤੁਸੀਂ ਵਰਤਦੇ ਹੋ, ਉਹ ਬਿਜਲੀ ਫਿਰ ਇਸੇ ਜਨਰੇਟਰ ਵਾਲੀ ਵਰਤ ਰਹੇ ਹੋ? ਪੱਠੇ ਕੁਤਰਨੇ ਨੇ ਜਾਂ ਗਾਈਆਂ ਨੂੰ ਪਾਣੀ ਦਾ ਨਵ੍ਹਾਉਣਾ ਧੁਲਾਉਣਾ, ਉਹ ਸਾਰਾ ਇੱਧਰੋਂ ਵਰਤਦੇ ਜਾਂ ਕਿਵੇਂ?
ਮੇਨ ਇਸ ਵੇਲੇ ਖਰਚਾ ਜਿਹੜਾ ਆ ਇਲੈਕਟ੍ਰਿਸਿਟੀ ਦਾ, ਉਹ ਆਇਆ ਪੱਖਿਆਂ ਤੇ। ਪੱਖੇ ਲਗਾਤਾਰ ਚੱਲ ਰਹੇ ਆ।
ਠੀਕ ਹੈ।
ਪੱਖੇ ਲਗਾਤਾਰ ਚੱਲ ਰਹੇ ਆ, ਫਿਰ ਜਿਹੜੀ ਸਵੇਰੇ ਸ਼ਾਮ ਦੀ ਜਿਹੜੀ ਦੁੱਧ ਦੀ ਚਵਾਈ ਕਰਨੀ, ਉਹ ਇਹਨਾਂ ਹੋ ਰਹੀ ਹੈ।
ਠੀਕ ਹੈ।
ਦੁੱਧ ਠੰਡਾ ਹੋ ਰਿਹਾ ਇਹਨਾਂ।
ਠੀਕ ਹੈ।
ਤੇ ਇਹ ਚੀਜ਼ਾਂ ਹੋ ਰਹੀਆਂ, ਬਾਕੀ ਜਿਹੜੇ ਪੱਠੇ ਮਿਕਸ ਕਰਨੇ, ਉਹ ਤੇ ਜਾਂ ਟਰੈਕਟਰ ਅਲੱਗ ਆ। ਇਹ ਚੀਜ਼ਾਂ ਸਾਰੀਆਂ ਕਰਦਾ ਪਿਆ ਤੇ ਸਾਡਾ 75% ਬੱਤੀ ਦਾ ਜਿਹੜਾ ਖਰਚਾ ਸੀ ਉਹ ਘਟ ਗਿਆ ਇਹ ਨਾਲ।
ਠੀਕ ਹੈ। ਅੱਛਾ, ਤੁਸੀਂ ਦੱਸਿਆ ਵੀ 10 ਤੋਂ 12 ਘੰਟੇ ਇਹ ਚੱਲਦਾ। ਜੇ ਆਪਾਂ ਆਮ ਜਦੋਂ ਘਰਾਂ ਦੇ ਜਨਰੇਟਰ ਦੇਖਦੇ ਆ, ਉਹਦੀ ਕਿੰਨੀ ਕੁ ਐਵਰੇਜ ਤੁਸੀਂ ਕਦੇ ਮਾਪੀ ਹੋਊਗੀ, ਉਹ ਵੀ ਕਿੰਨੀ ਕੁ ਐਵਰੇਜ ਦਿੰਦਾ, 1 ਘੰਟੇ ਦਾ ਕਿੰਨਾ ਡੀਜ਼ਲ ਹੈ, ਫਿਰ ਉਹ ਖਰਚੇ ਦੇ ਅੰਕੜੇ ਕੱਢਣੇ ਹੋਣ ਤਾਂ ਕਿੰਨਾ ਕੁ ਫਰਕ ਹੈਗਾ ਫਿਰ ਇਹਦਾ ਇਹ ਫ੍ਰੀ ਵਾਲੇ ਕੰਮ 'ਚ?
ਇਹ ਲਗਭਗ 4 ਤੋਂ 5 ਹਜ਼ਾਰ ਦਾ ਡੀਜ਼ਲ ਡੇਲੀ ਦਾ ਸੇਵ ਕਰਦਾ ਪਿਆ।
ਅੱਛਾ, 4 ਤੋਂ 5 ਹਜ਼ਾਰ ਦਾ ਡੀਜ਼ਲ ਬਚ ਰਿਹਾ ਤੁਹਾਡਾ?
4 ਤੋਂ 5 ਹਜ਼ਾਰ ਦਾ ਡੀਜ਼ਲ ਬਚ ਰਿਹਾ, ਪਰ ਇਹਦੇ ਵਿੱਚ ਇੱਕ ਹੋਰ ਚੀਜ਼ ਵੇਖੀ ਕਿ ਇਹ 'ਚ ਪ੍ਰਦੂਸ਼ਣ ਬਿਲਕੁਲ ਨਹੀਂ ਪੈਦਾ ਕਰਦਾ ਪਿਆ।
ਠੀਕ ਹੈ।
ਇਹਦਾ ਸਲੈਂਸਰ ਅੱਜ ਵੀ ਕਾਲਾ ਨਹੀਂ ਹੋਇਆ, ਇਹਦਾ ਮੂੰਹ ਜਿਹੜਾ ਆ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਫਿਰ ਰਿਸ਼ਤੇਦਾਰਾਂ ਨੇ ਦੇਖਿਆ ਪ੍ਰੋਜੈਕਟ ਆ ਕੇ, ਉਹ ਤਾਂ ਬੱਤੀ ਜਿੰਨੀ ਤੁਹਾਡੇ ਘਰੇ ਬਣਦੀ, ਉਹ ਤਾਂ ਵੈਸੇ ਦੇਖ ਕੇ ਹੈਰਾਨ ਹੋ ਜਾਂਦੇ ਹੋਣੇ।
ਉਹ ਤਾਂ ਹੈ ਹੀ, ਮੈਂ ਕਹਿੰਦਾ ਕਿ ਜਿੱਦਣ ਬੱਤੀ ਚੱਲ ਜਾਂਦੀ, ਆਂਢੀ ਗੁਆਂਢੀ ਵੀ ਆ ਸਕਦੇ ਆ।
ਅੱਛਾ, ਹਾਂ, ਕਿ ਉਹ ਫਿਕਰ ਨਹੀਂ ਹੈਗਾ ਵੀ ਯੂਨਿਟ 600 ਤੋਂ ਟੱਪ ਜਾਊਗੀ ਜਾਂ ਰੌਲਾ ਪੈ ਜੂ ਕਿਸੇ ਗੱਲ ਦਾ।
ਉਹ ਕੋਈ ਚੱਕਰ ਨਹੀਂ ਗਾ। ਤੇ ਬਹੁਤੀ ਵੱਡੀ ਗੱਲ ਇਹ ਹੈ ਕਿ ਜਿਹੜਾ ਫਾਰਮ ਦਾ ਸੀਗਾ, ਫਾਰਮ ਦਾ ਖਰਚਾ ਅੱਜ 40 ਤੋਂ 50 ਹਜ਼ਾਰ ਬਿੱਲ ਆਉਣਾ ਸੀ, ਜਿਹੜਾ 10,000 ਰੁਪਇਆ ਆਇਆ।
ਅੱਛਾ, ਕਿਆ ਬਾਤ ਹੈ, ਬੜੀ ਚੰਗੀ ਗੱਲ ਹੈ। ਇੱਕ ਹੋਰ ਦੱਸਿਓ, ਕਿੰਨਾ ਕੁ ਲੋਡ ਭਾਜੀ ਇਹ ਜਨਰੇਟਰ ਝੱਲਦਾ ਹੈ? ਜਦੋਂ ਆਪਾਂ ਕਿਲੋ ਵਾਟ ਦੀ ਗੱਲ ਕਰਦੇ ਹਾਂ, ਕਿੰਨਾ ਕੁ ਇਹਦੀ ਪਾਵਰ ਹੈਗੀ ਹੈ?
ਇਹਦੀ 15 ਕਿਲੋ ਵਾਟ ਇਹਦੀ ਪਾਵਰ ਆ।
ਠੀਕ ਹੈ।
ਆਪਾਂ 12 ਤੋਂ ਲੈ ਕੇ 13 ਕਿਲੋ ਵਾਟ ਤੇ ਲੋਡ ਪਾਈ ਦਾ ਆ।
ਠੀਕ ਹੈ। AC ਊਸੀ ਚੱਲਦੇ ਨੇ ਇਹਦੇ ਉੱਤੇ ਪੂਰੇ ਜੀ?
AC ਚੱਲਦੇ, ਬਿਲਕੁਲ ਚੱਲਣ ਡੇ, AC ਚੱਲਣ ਡੇ, ਪੱਖੇ ਚੱਲਣ ਡੇ ਆ, ਫਰਿੱਜਾਂ ਸਾਰੀ ਚੱਲਦੀ ਪਈਆਂ ਬਿਲਕੁਲ।
ਠੀਕ ਹੈ, ਬੀਬੀਆਂ ਤਾਂ ਖੁਸ਼ ਹੋਣਗੀਆਂ ਹੁਣ ਤਾਂ ਬਿੱਲ ਵਾਲਾ ਥੋੜ੍ਹਾ ਜਿਹਾ ਘਟ ਗਿਆ ਰੇਟ।
ਬਿਲਕੁਲ ਜੀ, ਉਹ ਮਤਲਬ ਕਿ 24 ਘੰਟੇ AC ਚੱਲਣ ਡੇ, ਬੰਦ ਹੀ ਨਹੀਂ ਕਰਦੇ ਪਏ। ਜਦੋਂ ਇਹ ਚੱਲ ਪੈਣਾ, AC ਚੱਲ ਪੈਣੇ ਉੱਧਰ।
ਠੀਕ ਹੈ। ਇਹ ਡੇਲੀ ਡੇਲੀ ਆਪਣੇ ਆਪ ਗੈਸ ਬਣੀ ਜਾਂਦੀ ਹੈ ਜੀ, ਪਤਾ ਲੱਗਦਾ ਰਹਿੰਦਾ ਵੀ ਕਿੰਨੀ ਗੈਸ ਇਹਦੇ ਵਿੱਚ ਹੈਗੀ, ਕਿੰਨਾ ਟਾਈਮ ਕੱਢ ਜੂ ਹੋਰ?
ਇਹ ਟਿਊਬਾਂ ਇਹ ਫੁੱਲ ਜਾਂਦੀਆਂ, ਇਹ ਬਹਿ ਜਾਂਦੀਆਂ। ਇਹ ਹੁਣ ਇਸ ਟਾਈਮ ਵੀ ਇਹ 'ਚ 6-7 ਘੰਟੇ ਚੱਲਣ ਜੋਗੀ ਗੈਸ ਹੈਗੀ ਹੈ।
ਠੀਕ ਹੈ।
ਪਰ ਨਾਲ ਨਾਲ ਬਣੀ ਜਾਂਦੇ, ਰਾਤ ਨੂੰ ਆਪਾਂ 16 ਘੰਟੇ ਤੱਕ ਵੀ ਆਪਾਂ ਇਹਦੇ ਕੋਲ ਜਨਰੇਟਰ ਚਲਾਇਆ ਆ ਕੁਛ ਦਿਨਾਂ 'ਚ।
ਇੰਨੀ ਐਵਰੇਜ ਦਿੱਤੀ ਇਹਨੇ?
ਹਾਂਜੀ, ਬਿਲਕੁਲ।
ਠੀਕ ਹੈ। ਤੇ ਇਹਦਾ ਭਾਈ ਜਿਵੇਂ ਹੁਣ ਇਹ ਟਿਊਬਾਂ ਵਗੈਰਾ ਹੈਗੀਆਂ ਨੇ, ਇਹਨਾਂ ਦੀ ਸੇਫਟੀ ਵਾਸਤੇ ਉੱਪਰ ਕਵਰ ਕੁਵਰ ਦਾ ਵੀ ਕਰਨਾ ਪੈਂਦਾ ਇੰਤਜ਼ਾਮ ਜਾਂ ਇਹਨਾਂ ਨੂੰ ਕੋਈ ਧੁੱਪ
ਕਵਰ ਨਹੀਂ, ਇਹ ਜਿਹੜਾ ਮਾਡਲ ਆ ਨਾ, ਇਹ ਨਵਾਂ ਮਾਡਲ ਆ, ਬਹੁਤ ਤਕੜਾ ਮਾਡਲ ਆ।
ਅੱਛਾ।
ਇਹਦੇ ਨਾਲ ਕਵਰ ਨਹੀਂ ਕਰਨਾ, ਕਿਉਂਕਿ ਇਹਨੂੰ ਟਿਊਬ ਨੂੰ ਕਾਲੀ ਤਾਂ ਬਣਾਇਆ ਕਿ ਇਹਦੇ ਅੰਦਰ ਹੀਟ ਜਾਵੇ।
ਅੱਛਾ।
ਗਰਮੀ ਇਹ ਨਾ, ਧੁੱਪ ਦੀ ਗਰਮੈਸ਼ ਸਾਰੀ ਅੰਦਰ ਜਾਵੇ। ਜਿੰਨੀ ਗਰਮੈਸ਼ ਜਾਏਗੀ, ਓਨੀ ਗੈਸ ਬਣੇਗੀ ਇਹ 'ਚ।
ਠੀਕ ਹੈ। ਹੁਣ ਜਿਵੇਂ ਇਹ ਸਾਰਾ ਕੁਝ ਹੈ, ਉਹ ਤਾਂ ਓਪਨ ਹੈ, ਉੱਤੋਂ ਬਿਜਲੀ ਵਾਲਾ, ਇਹ ਤੋਂ ਖਤਰਨਾਕ ਵੀ ਹੈਗਾ ਇਹ ਵੀ ਜੇ ਕੋਈ ਜਾਣੇ ਅਣਜਾਣੇ ਦੇ ਵਿੱਚ ਬੰਦਾ ਆ ਕੇ ਇੱਥੇ ਕੋਈ ਉਸ ਤਰੀਕੇ ਦਾ ਕੋਈ ਖਤਰਾ?
ਉਹ ਡਬਲ ਡਬਲ ਬਾਉਂਡਰੀ ਕੀਤੀ ਹੋਈ, ਕੋਈ ਚੀਜ਼ ਬਾਹਰੋਂ ਨਾ ਆ ਸਕੇ।
ਠੀਕ ਹੈ, ਫੈਂਸਿੰਗ ਤੁਸੀਂ ਤਾਰਾਂ ਵਾਲੀ ਵੀ ਨਾਲ ਦੀ ਨਾਲ ਕੀਤੀ?
ਇਹ ਸਾਰੀ ਮਹਿਕਮੇ ਨੇ ਕੀਤੀ ਹੈ, ਜਿਹੜਾ ਠੇਕੇਦਾਰ ਸੀਗਾ ਨੈਸਲੇ ਦਾ।
ਠੀਕ ਹੈ।
ਉਹਨੇ ਸਾਰੀ ਕੀਤੀ ਹੈ।
ਠੀਕ ਹੈ।
ਫੇਰ ਇੱਥੇ ਕੈਮਰੇ ਲੱਗੇ ਹੋਏ ਸਾਰੇ।
ਠੀਕ ਹੈ।
ਲਾਈਟਾਂ, ਸੋਲਰ ਲਾਈਟਾਂ, ਉਹ ਵੀ ਨੈਸਲੇ ਨੇ ਲਾਈਆਂ।
ਅੱਛਾ, ਤਾਂ ਕੁੱਲ ਮਿਲਾ ਕੇ ਮੈਨੂੰ ਲੱਗਦਾ ਵੀ ਇਹ ਡੇਅਰੀ ਫਾਰਮਿੰਗ ਤੋਂ ਤੁਸੀਂ ਦੋ ਤਿੰਨ ਕੰਮ ਲੈ ਰਹੇ ਹੋ। ਇੱਕ ਤਾਂ ਦੁੱਧ ਤੁਹਾਡੇ ਘਰ ਦਾ, ਉਹ ਨੈਸਲੇ ਚੱਕ ਰਿਹਾ, ਦੂਸਰਾ ਬਿਜਲੀ ਤੁਹਾਡੇ ਆਪਣੇ ਘਰ ਦੀ ਹੋ ਗਈ ਮੈਨੂੰ ਲੱਗਦਾ।
ਬਿਲਕੁਲ।
ਔਰ ਤੀਸਰਾ ਤੁਸੀਂ ਖਾਦ ਵੀ ਘਰ ਦੀ ਵਰਤ ਰਹੇ ਹੋ। ਭਾਈ, ਕੁੱਲ ਮਿਲਾ ਕੇ ਕਿੰਨਾ ਕੁ ਫਾਇਦੇਮੰਦ ਦੇਖਦੇ ਹੋ ਡੇਅਰੀ ਇਸ ਧੰਦੇ ਨੂੰ? ਕਿਉਂਕਿ ਅੱਜ ਕਿਸਾਨ ਕਹਿੰਦਾ ਵੀ ਮੇਰੇ ਕੋਲ ਕਰਨ ਨੂੰ ਕੁਝ ਨਹੀਂ ਹੈ, ਮੈਂ ਡਾਊਨ ਜਾ ਰਿਹਾ।
ਡੇਅਰੀ, ਪਹਿਲੇ ਨੰਬਰ ਤੇ ਤੇ ਮੈਂ ਪ੍ਰੋਜੈਕਟ ਦੀ ਗੱਲ ਕਰਦਾ।
ਹਾਂ।
ਆਹ ਜਿਹੜੀ ਸਾਈਡ ਆ ਨਾ, ਇਹ ਸਾਰੀ ਜਿੱਦਣ ਇਹ ਪ੍ਰੋਜੈਕਟ ਲੱਗਣ ਤੋਂ ਪਹਿਲਾਂ ਇਹ ਗੋਹੇ ਥੱਲੇ ਸੀਗੀ ਪੂਰੀ।
ਠੀਕ ਹੈ।
ਆਹ ਇਹ ਹੁਣ ਮੱਕੀ ਦਾ ਸਾਈਲੇਜ ਆ।
ਠੀਕ ਹੈ।
ਉਹ ਸਬਜ਼ੀ ਲਾਈ ਆਪਾਂ, ਆਰਗੈਨਿਕ ਸਬਜ਼ੀ।
ਠੀਕ ਹੈ।
ਇਹ ਸਾਰਾ ਹੀ ਜਗ੍ਹਾ, ਜਿੰਨੀ ਜਗ੍ਹਾ ਸੀ, ਇਹ ਪੂਰੀ, ਆਹ ਵੀ ਟਿਊਬਾਂ ਵਾਲੀ ਜਗ੍ਹਾ ਵੀ, ਇੱਥੇ ਸਾਰਾ ਖਿਲਾਰਾ ਪਿਆ ਹੋਇਆ ਗੋਹੇ ਦਾ।
ਠੀਕ ਹੈ।
ਇੱਕ ਤੇ ਇਹਨੇ ਗੋਹੇ ਨੂੰ ਮੈਨੇਜ ਕਰਨਾ ਬਹੁਤ ਸੌਖਾ ਕਰ ਦਿੱਤਾ।
ਠੀਕ ਹੈ।
ਤੇ ਦੂਜੀ ਤੁਸੀਂ ਗੱਲ ਕੀਤੀ ਕਿ ਡੇਅਰੀ ਦਾ ਪ੍ਰੋਫਿਟ, ਡੇਅਰੀ ਦੇ ਵਿੱਚ ਪ੍ਰੋਫਿਟ ਇਸ ਵੇਲੇ ਬਹੁਤ ਵਧੀਆ ਆ।
ਠੀਕ ਹੈ।
ਪਰ ਇਹਨੂੰ ਟਾਈਮ ਲੱਗਦਾ ਆ, ਇੱਕ ਜਿਗਰਾ ਰੱਖਣਾ ਪੈਂਦਾ, ਸਹਿ ਸਹਿ ਚੱਲਣਾ ਪੈਂਦਾ।
ਠੀਕ ਹੈ, ਠੀਕ ਹੈ, ਠੀਕ ਹੈ ਭਾਜੀ, ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਬੜਾ ਚੰਗਾ ਲੱਗਾ ਇਹ ਪ੍ਰੋਜੈਕਟ, ਔਰ ਪ੍ਰੋਜੈਕਟ ਮਿਲ ਜੇ ਉਹਨੂੰ ਸੰਭਾਲਣਾ ਮੈਨੂੰ ਲੱਗਦਾ ਬੜਾ ਉਹ ਵੀ ਦਿਮਾਗ ਦੇ ਨਾਲ ਸੰਭਾਲਿਆ ਜਾਂਦਾ, ਬੜੇ ਬਿਹਤਰ ਤਰੀਕੇ ਨਾਲ ਤੁਸੀਂ ਚਲਾ ਰਹੇ ਹੋ ਔਰ ਇੰਨੀ ਬਿਜਲੀ ਘਰੇ ਪੈਦਾ ਕਰ ਰਹੇ ਹੋ, ਬੜੀ ਚੰਗੀ ਗੱਲ ਲੱਗੀ। ਔਰ ਇੱਕ ਚੰਗਾ ਮੈਸੇਜ ਵੀ ਹੈਗਾ ਕਿਸਾਨਾਂ ਦੇ ਲਈ ਵੀ ਆਪਾਂ ਗੋਹੇ ਨੂੰ ਕਿਸ ਤਰੀਕੇ ਦੇ ਨਾਲ, ਜਿੱਥੇ ਇੱਕ ਪਾਸੇ ਖਾਦ ਮਿਲ ਰਹੀ ਹੈ, ਇੱਕ ਪਾਸੇ ਤੁਹਾਨੂੰ ਗਾਵਾਂ ਦੁੱਧ ਦੇ ਰਹੀਆਂ ਨੇ, ਤੇ ਦੂਜਾ ਸਭ ਤੋਂ ਵੱਡਾ ਫਾਇਦਾ ਤੁਹਾਨੂੰ ਅੱਜ ਗਾਵਾਂ ਦੇ ਗੋਹੇ ਤੋਂ ਬਿਜਲੀ ਵੀ ਮਿਲ ਰਹੀ ਆ। ਔਰ ਇਹ ਬਿਜਲੀ 50,000 ਤੱਕ ਦਾ ਤੁਹਾਡਾ ਜਿਹੜਾ ਪਹਿਲਾਂ ਤੁਸੀਂ ਖਪਤ ਕਰਦੇ ਸੀਗੇ ਡੀਜ਼ਲ ਦੇ ਉੱਤੇ, ਉਹ ਸਾਰਾ ਖਪਤ ਘਟਾ ਕੇ ਹੁਣ 5 ਤੋਂ 10,000 ਤੱਕ ਲੈ ਆਂਦੀ ਹੈ। ਤੁਹਾਨੂੰ ਇਹ ਵੀਡੀਓ ਕਿੱਦਾਂ ਦਾ ਲੱਗਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਤੇ ਸੁਝਾਅ ਸਾਡੇ ਨਾਲ ਸਾਂਝਾ ਕਰ ਦਿਓ।